Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਦੇਸ਼ ਭਰ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਲਈ ਪੂਰੀਆਂ ਸਰਗਰਮੀਆਂ ਸਿਖਰਾਂ ਤੇ ਹੈ ਤੇ ਇਸ ਦੇ ਦੌਰਾਨ ਹੁਣ ਤੱਕ ਪੰਜ ਪੜਾਅ ਦੀਆਂ ਵੋਟਾਂ ਜਿਹੜੀਆਂ ਪੈ ਚੁੱਕੀਆਂ ਤੇ ਲਗਭਗ ਤਿੰਨ ਸੌ ਅੱਸੀ ਸੀਟਾਂ ਉਸ ਦੇ ਵਿੱਚ, ਤਿੰਨ ਸੌ ਅੱਸੀ ਤੋਂ ਉੱਪਰ ਉਣੰਜਾ ਸੀਟਾਂ ਹੋਰ ਜਿਹੜੀਆਂ ਉਹਦੇ ਵਿੱਚ ਸ਼ਾਮਲ ਹੋ ਕੇ ਪੰਜਵੇਂ ਪੜਾਅ ਦੀਆਂ, ਤਾਂ ਲਗਭਗ ਚਾਰ ਸੌ ਉਨੱਤੀ ਜਿਹੜੀਆਂ ਸੀਟਾਂ ਤੇ ਵੋਟਾਂ ਹੁਣ ਤੱਕ ਪੈ ਚੁੱਕੀਆਂ। ਤੇ ਇਸ ਪੜਾਅ ਤੋਂ ਬਾਅਦ ਜੋ ਕੁਝ ਸਰਵੇ ਆ ਰਹੇ ਹੈ, ਜੋ ਕੁਝ ਵਿਸ਼ਲੇਸ਼ਕਾਂ ਦੀ ਰਾਏ ਆ ਰਹੀ ਹੈ, ਉਹਦੇ ਅਨੁਸਾਰ ਕਿ ਇਹਦੇ ਵਿੱਚ ਇੰਡੀਆ ਜਿਹੜਾ ਗੱਠਜੋੜ ਹੈ ਉਹ ਅੱਗੇ ਚੱਲ ਰਿਹਾ ਹੈ, ਚਾਹੇ ਉਹ ਬਿਹਾਰ ਹੈ, ਚਾਹੇ ਉਹ ਉੱਤਰ ਪ੍ਰਦੇਸ਼ ਹੈ, ਚਾਹੇ ਉਹ ਮਹਾਰਾਸ਼ਟਰ ਹੈ, ਜਿਹੜੇ ਵੱਡੇ ਸੂਬੇ ਗਿਣੇ ਜਾਂਦੇ ਆ, ਸਾਊਥ ਵਿੱਚ ਤਾਂ ਹੈ ਹੀ ਹੈ। ਦੂਸਰੇ ਪਾਸੇ ਹੁਣ ਜਿਹੜਾ ਰਹਿ ਗਿਆ ਪੜਾਅ ਛੇਵਾਂ ਤੇ ਸੱਤਵਾਂ, ਉਹਦੇ ਵਿੱਚ ਖਾਸ ਕਰਕੇ ਕਿਉਂਕਿ ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ ਪ੍ਰਦੇਸ਼ ਇਹ ਸਾਰਾ ਇਲਾਕਾ ਵੀ ਆਉਂਦਾ ਹੈ, ਝਾਰਖੰਡ ਦਾ ਇਲਾਕਾ ਆਉਂਦਾ ਹੈ, ਪੱਛਮੀ ਬੰਗਾਲ ਦਾ ਆਉਂਦਾ ਹੈ, ਕੋਈ ਯੂਪੀ ਦਾ ਆਉਂਦਾ ਹੈ, ਕੁਝ ਬਿਹਾਰ ਦਾ ਆਉਂਦਾ ਹੈ। ਸੋ ਉਹ ਸਾਰੀ ਸਥਿਤੀ ਜਿਹੜੀ ਹੈ ਉਹ ਉਹਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਜਿਹੜੀ ਹੈ ਗੱਲ ਸ਼ੁਰੂ ਹੋਈ ਹੈ ਕਿ ਹੁਣ ਜਿਹੜਾ ਗੱਠਜੋੜ ਹੈ ਇਹ ਕਿਸ ਢੰਗ ਨਾਲ ਅੱਗੇ ਜਿਹੜਾ ਆਉਣ ਵਾਲੇ ਜਿਹੜੇ ਦੋ ਪੜਾਵਾਂ ਦੇ ਵਿੱਚ ਅੱਗੇ ਵਧੇਗਾ, ਕਿਉਂਕਿ ਨਰਿੰਦਰ ਮੋਦੀ ਹੋਣਾ ਨੇ ਭਾਰਤੀ ਜਨਤਾ ਪਾਰਟੀ ਦੇ ਬਾਰੇ ਜਿਹੜੀ ਇੱਕ ਗੱਲ ਆ ਰਹੀ ਹੈ ਕਿ ਆਰ ਐਸ ਐਸ ਤੇ bjp ਦਾ ਜਿਹੜਾ ਹਾਰਡਕੋਰ ਵਰਕਰ ਹੈ ਉਹ ਉਸ ਦਾ ਸਾਥ ਨਹੀਂ ਦੇ ਰਿਹਾ, ਇਸ ਵਾਰ ਨਹੀਂ ਥੱਲੇ ਤੁਰ ਰਿਹਾ, ਨਹੀਂ ਸਰਗਰਮੀ ਦਿਖਾ ਰਿਹਾ, ਇਹ ਹੈ। ਦੂਸਰੇ ਪਾਸੇ ਨਾਲ ਦੀ ਨਾਲ ਨਰਿੰਦਰ ਮੋਦੀ ਹੋਣਾ ਨੇ ਹੁਣ ਜਿਹੜੀ ਉਹਨਾਂ ਦੀ ਆਪਣੀ ਟੋਨ ਹੈ, ਆਪਣੀ ਸੁਰ ਹੈ, ਉਹਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਤੁਹਾਨੂੰ ਰੋਜ਼ ਦੇਖਣ ਨੂੰ ਮਿਲਦੇ ਆ। ਕੱਲ੍ਹ ਫਿਰ ਉਹਨਾਂ ਨੇ ਕਿਹਾ ਕਿ ਮੈਂ ਮੁਸਲਮਾਨਾਂ ਬਾਰੇ ਕੋਈ ਗੱਲ ਨਹੀਂ ਕੀਤੀ, ਤੇ ਫਿਰ ਦੁਬਾਰਾ ਉਹਨਾਂ ਨੇ ਨਾਲ ਦੀ ਨਾਲ ਕੁਛ ਹੀ ਚਿਰ ਬਾਅਦ ਇੱਕ ਹੋਰ ਥਾਂ ਤੇ ਜਾ ਕੇ ਕਹਿ ਦਿੱਤਾ ਕਿ ਜਿਹੜੀ congress ਹੈ ਇਹ ਜਾਤੀਵਾਦ ਫੈਲਾਉਂਦੀ ਹੈ, ਫਿਰਕੂਵਾਦ ਫੈਲਾਉਂਦੀ ਹੈ, ਪਰਿਵਾਰਵਾਦ ਦੇ ਜਿਹੜੇ ਦੋਸ਼ ਹੈ ਉਹਦੇ ਤੇ ਲਾਏ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਇਹ ਘਪਲੇਬਾਜ਼ਾਂ ਦਾ ਗੱਠਜੋੜ ਹੈ। ਇਸ ਦਾ ਜਵਾਬ ਦਿੰਦਿਆਂ ਜਿਹੜੇ congress ਦੇ ਪ੍ਰਧਾਨ ਮੱਲਿਕਾਰਜੁਨ ਖੜਗੇ, ਉਹਨਾਂ ਨੇ ਉਹਦੇ ਜਵਾਬ ਵਿੱਚ ਕਿਹਾ ਕਿ ਜਿਹੜਾ ਨਰਿੰਦਰ ਮੋਦੀ ਹੈ ਇਹ ਝੂਠਿਆਂ ਦਾ ਸਰਦਾਰ ਹੈ, ਤੇ ਇਸ ਕਰਕੇ ਇਹ ਜਿਹੜੀ ਸਾਰੀ ਸਥਿਤੀ ਹੈ ਜਿਸ ਪਾਸੇ ਨੂੰ ਵੱਧ ਰਹੀ ਹੈ ਉਸ ਦੇ ਵਿੱਚ ਹੀ ਇਹ ਵੀ ਖਬਰ ਆਉਂਦੀ ਹੈ ਕਿ ਬਕਾਇਦਾ ਜਿਹੜੀਆਂ ਪਹਿਲਾਂ ਹੁਣ ਤੱਕ ਵੋਟਾਂ ਪੈ ਚੁੱਕੀਆਂ ਤਿੰਨ ਸੌ ਅੱਸੀ ਸੀਟਾਂ ਤੱਕ ਦੀ ਗੱਲ ਹੈ ਕਿ ਉਹਦੇ ਵਿੱਚ ਜਿਹੜੇ ਚੋਣ ਕਮਿਸ਼ਨ ਦੇ ਅੰਕੜੇ ਹੈ ਤੇ ਜਿਹੜੀਆਂ ਐਕਚੁਅਲ ਵੋਟਾਂ ਜਿਹੜੀਆਂ ਮਸ਼ੀਨਾਂ 'ਚ ਪਈਆਂ ਉਹਨਾਂ ਵਿੱਚ ਇੱਕ ਕਰੋੜ ਤੇ ਸੱਤ ਲੱਖ ਦਾ ਫਰਕ ਹੈ। ਜਦੋਂ ਇਸ ਗੱਲ ਦਾ ਚਰਚਾ ਸ਼ੁਰੂ ਹੋਈ ਹੈ ਤਾਂ ਹੁਣ ਸੁਪਰੀਮ ਕੋਰਟ 'ਚ ਜਿਹੜਾ ਚੌਵੀ ਤਰੀਕ ਨੂੰ ਸੁਣਵਾਈ ਹੋਣੀ ਹੈ ਤੇ ਉਸ ਸਬੰਧ ਵਿੱਚ ਸੁਪਰੀਮ ਕੋਰਟ ਨੇ ਵੀ ਇਸ ਗੱਲ ਦਾ ਅਨਾਉਂਸ ਕਰਤਾ ਕਿ ਭਾਵੇਂ ਸੁਣਵਾਈ ਜਿਹੜੀ ਸਾਨੂੰ ਰਾਤ ਬੈਠ ਕੇ ਕਰਨੀ ਪਵੇ, ਅਸੀਂ ਉਸ ਦਿਨ ਇਸ ਦਾ ਜ਼ਰੂਰ ਫੈਸਲਾ ਜਿਹੜਾ ਕਰਾਂਗੇ। ਇਹ ਸਾਰੀ ਗੱਲ ਜਿਹੜੀ ਹੈ ਸੁਪਰੀਮ ਕੋਰਟ ਤੱਕ ਪਹੁੰਚੀ ਹੈ। ਸੋ ਇਹ ਸਾਰੀ ਜਿਹੜੀ ਸਥਿਤੀ ਹੈ ਇਹਦੇ ਤੇ ਅਸੀਂ ਇਹ ਚਰਚਾ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਇਸ ਗੱਲ ਤੇ ਵੀ ਚਰਚਾ ਕਰਾਂਗੇ ਕਿ ਜਿਹੜੀ ਕਿਸਾਨ ਹੈ, ਖਾਸ ਕਰਕੇ ਕਿਉਂਕਿ ਪੰਜਾਬ ਵਿੱਚ ਆ ਰਹੇ ਹੈ ਪ੍ਰਧਾਨ ਮੰਤਰੀ ਤੇਈ ਤੇ ਚੌਵੀ ਤਰੀਕ ਨੂੰ, ਤੇ ਕਿਸਾਨਾਂ ਨੇ ਉਹਨਾਂ ਦੇ ਖਿਲਾਫ ਜਿਹੜਾ ਆਪਣਾ ਰੋਸ ਪ੍ਰਗਟਾਉਣ ਦਾ ਫੈਸਲਾ ਕੀਤਾ। ਕੱਲ੍ਹ ਕਿਸਾਨਾਂ ਦੀ ਮਹਾ ਪੰਚਾਇਤ ਹੋਈ ਸੀ ਜਗਰਾਉਂ ਦੇ ਵਿੱਚ, ਉਸ ਦੇ ਵਿੱਚ ਇਹ ਐਲਾਨ ਕੀਤੇ ਗਏ। ਸੋ ਇਹ ਸਾਰੀ ਸਥਿਤੀ ਤੇ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਨਾਲ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸਰਦਾਰ ਜਸਪਾਲ ਸਿੰਘ ਸਿੱਧੂ, ਸੀਨੀਅਰ ਪੱਤਰਕਾਰ। ਦੋਨਾਂ ਸਾਡੇ ਮਹਿਮਾਨਾਂ ਦਾ ਬੜਾ ਵਿਸ਼ਾਲ ਤਜਰਬਾ ਹੈ ਔਰ ਜੋ ਕੁਝ ਹੁਣ ਹਿੰਦੁਸਤਾਨ ਦੇ ਵਿੱਚ ਰਾਜਸੀ ਘਟਨਾਵਾਂ ਵਾਪਰ ਰਹੀਆਂ ਤੇ ਖਾਸ ਕਰਕੇ ਚੋਣਾਂ ਦਾ ਜਿਹੜਾ ਦੌਰ ਹੈ ਉਸ ਨੂੰ ਬੜਾ ਨੇੜਿਓਂ ਦੇਖ ਰਹੇ ਤੇ ਉਹਨਾਂ ਬਾਰੇ ਉਹਨਾਂ ਦੀ ਇੱਕ ਆਪਣੀ ਰਾਏ ਹੈ। ਸਿੱਧੂ ਸਾਹਿਬ, ਚਾਹਨਾ ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਸ਼ੁਕਰੀਆ ਜੀ ਜੰਡੂ ਸਾਹਿਬ।
ਸਿੱਧੂ ਸਾਹਿਬ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਜਿਹੜੀਆਂ ਹੁਣ ਪੰਜਵੇਂ ਪੜਾਅ ਦੀਆਂ ਵੋਟਾਂ ਉਣੰਜਾ ਸੀਟਾਂ ਤੇ ਪਈਆਂ ਹੈਗੀਆਂ ਤੇ ਉਹ ਉਹ ਉਹਨਾਂ ਰਾਜਾਂ 'ਚ ਪਈਆਂ ਜਿਹੜੇ ਰਾਜਾਂ ਨੂੰ ਇਹ ਗਿਣਿਆ ਜਾਂਦਾ ਹੈ ਕਿ ਉੱਥੇ ਸਭ ਤੋਂ ਵੱਧ ਸੀਟਾਂ ਹੈਗੀਆਂ, ਚਾਹੇ ਉਹ ਉੱਤਰ ਪ੍ਰਦੇਸ਼ ਹੈ, ਚਾਹੇ ਉਹ ਬਿਹਾਰ ਹੈ, ਮਹਾਰਾਸ਼ਟਰ ਹੈ, ਪੱਛਮੀ ਬੰਗਾਲ ਹੈ ਤੇ ਇਸ ਦੇ ਨਾਲ ਬਾਕੀ ਦੇ ਜੁੜਦੇ ਜਿਹੜੇ ਹਿੱਸੇ ਉਹ ਹੈ, ਤੇ ਤੁਸੀਂ ਇਸ ਸਾਰੇ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ, ਤੁਸੀਂ ਸਮੁੱਚੇ ਲੈਵਲ ਤੇ ਇਹ ਤਾਂ ਕਿਹਾ ਨਹੀਂ ਜਾ ਸਕਦਾ ਵੀ ਪੰਜੇ ਪੜਾਵਾਂ ਦੇ ਵਿੱਚੋਂ ਹੁਣ ਕਿੱਥੇ ਕਿਤੇ ਪਹੁੰਚ ਗਈ ਗੱਲਬਾਤ, ਪਰ ਅੰਦਾਜ਼ਾ ਲੋਕਾਂ ਨੂੰ ਇਸ ਕਿਸਮ ਦਾ ਲੱਗ ਰਿਹਾ ਹੈ। congress ਹੈ ਜਿਹੜੀ, ਜਾਂ congress ਨਾ ਕਹੋ ਤੁਸੀਂ, ਇੰਡੀਆ ਗੱਠਜੋੜ ਹੈ, ਬਲਾਕ ਹੈ, ਉਹ ਅੱਗੇ ਜਾ ਰਿਹਾ। ਉਹਦੇ ਹੱਕ ਦੇ ਵਿੱਚ ਤੁਸੀਂ ਵੇਵ ਨਾ ਕਹੋ ਤਾਂ ਇੱਕ ਖਾਸ ਕਿਸਮ ਦਾ ਕਿਸਮ ਦਾ ਉਹਦੇ ਵੱਲ ਬਹੁਤ ਵੱਡਾ ਝੁਕਾਅ ਹੈਗਾ, ਜਿਹੜਾ ਓਪਨ ਝੁਕਾਅ ਹੈ ਸਾਰੇ। ਵੇਵ ਦੀ ਗੱਲ ਤਾਂ ਥੋੜੀ ਜਿਹੀ ਵੱਡੀ ਹੋ ਜਾਂਦੀ।
ਉਹਦੇ ਵਿੱਚ ਸਿੱਧੂ ਸਾਹਿਬ ਜਿਹੜੇ ਅਨੁਮਾਨ, ਜਿਹੜੇ ਸਾਰੇ ਅਨੁਮਾਨ ਆ ਰਹੇ ਨਾ ਸਿੱਧੂ ਸਾਹਿਬ, ਉਹ ਸਾਰਿਆਂ ਵਿੱਚ ਇੱਕ ਗੱਲ ਤਾਂ ਬੜੀ ਸਾਂਝੀ ਹੈਗੀ ਹੈ, ਭਾਵੇਂ ਕੋਈ ਤਿੰਨ ਸੌ ਪੰਦਰਾਂ ਕਹਿੰਦਾ, ਤਿੰਨ ਸੌ ਚਾਲੀ ਕਹਿੰਦਾ, ਤਿੰਨ ਸੌ ਅਠਤਾਲੀ ਕਹਿੰਦਾ, ਤਿੰਨ ਸੌ ਚੌਂਹਠ ਕਹਿੰਦਾ, ਪਰ ਇਹ ਜ਼ਰੂਰ ਸਾਰੇ ਕਹਿੰਦੇ ਆ ਕਿ ਤਿੰਨ ਸੌ ਤੋਂ ਪਾਰ ਹੈ ਹੁਣ ਤੱਕ ਦੀ ਜਿਹੜੀ ਸਥਿਤੀ ਆ ਉਹਦੇ ਵਿੱਚ ਇੰਡੀਆ ਗੱਠਜੋੜ।
ਨਹੀਂ, ਇਹ ਸਾਰੇ ਲਾ ਰਹੇ ਆ। ਇਹ ਇਹ ਇਹਦੇ ਤਾਂ ਜਿਹੜਾ ਇੱਕ ਆਪਣੇ ਪੱਤਰਕਾਰ ਤੇ ਰਾਈਟਰਸ ਆਰਗੇਨਾਈਜੇਸ਼ਨ ਦਾ ਜ਼ਿਆਦਾ ਅੱਜ ਕੱਲ੍ਹ ਚੱਲ ਰਿਹਾ, ਉਹ ਵੀ ਕਹਿੰਦੇ ਵੀ ਤਿੰਨ ਸੌ ਤੋਂ ਉੱਤੇ ਕ੍ਰਾਸ ਕਰਨਗੇ ਇੰਡੀਆ ਬਲਾਕ। ਤੇ ਚਲੋ ਇਸ ਇਹ ਸਾਰੀ ਗੱਲ ਨੂੰ ਅਸੀਂ ਕਹਿ ਨਹੀਂ ਸਕਦੇ, ਹਜੇ ਕਈ ਗੱਲਾਂ ਵਿੱਚ ਪਈਆਂ ਜਿਹਦਾ ਹਜੇ ਕੁਝ ਸਮਾਧਾਨ ਹੋਣਾ ਹੈ ਜਾਂ ਸੋਲੂਸ਼ਨ ਨਿਕਲੇਗਾ। ਜਿਹੜੀ ਸਭ ਤੋਂ ਵੱਡੀ ਗੱਲਬਾਤ ਹੈ, ਇਹਦੇ 'ਚ ਕੋਈ ਗੱਲ ਨਹੀਂ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੋਈ ਵੀ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡਿਫੈਂਸਿਵ ਬਹੁਤ ਹੈ। ਨੈਰੇਟਿਵ ਹੈ ਜਿਹੜਾ ਉਹ ਰਾਹੁਲ ਗਾਂਧੀ ਹੀ ਸੈੱਟ ਕਰਦਾ। ਰਾਹੁਲ ਗਾਂਧੀ ਤਾਂ ਇੰਨਾ ਓਵਰ ਕੌਨਫੀਡੈਂਸ ਵਿੱਚ ਕਈ ਵਾਰੀ ਗੱਲ ਕਰਦਾ ਵੀ ਦੱਸੋ ਜੀ ਤੁਸੀਂ ਕੱਲ ਨੂੰ ਫਿਰ ਪ੍ਰਧਾਨ ਮੰਤਰੀ ਤੋਂ ਆਪਾਂ ਕੀ ਬੁਲਵਾਈਏ, ਕੀ ਬੋਲੇ ਉਹ ਕੱਲ ਨੂੰ, ਆਪਾਂ ਅੱਜ ਹੀ ਸੈੱਟ ਕਰ ਦਿੰਦੇ ਹਾਂ ਟੋਨ ਉਹਦੀ ਜਿਹੜਾ ਕੱਲ ਨੂੰ ਬੋਲੇਗਾ। ਇਸ ਕਿਸਮ ਦਾ ਜਿਵੇਂ ਹੁਣ ਦਿੱਲੀ 'ਚ ਵੀ ਉਹਨੇ ਭਾਸ਼ਣ ਦੇਣ ਵੇਲੇ ਇਹੀ ਕਿਹਾ ਵੀ ਅਸੀਂ ਦੱਸੋ ਉਹਦਾ ਆਪਾਂ ਟੋਨ ਕਰ ਦਿੰਦੇ ਹਾਂ, ਅੱਜ ਹੀ ਦੱਸ ਦਿੰਦੇ ਹਾਂ ਕੀ ਬੋਲੇਗਾ, ਉਹ ਬੁਲਾ ਦਿੰਦੇ ਹਾਂ। ਤੋ ਇਸ ਕਿਸਮ ਦਾ ਨੈਰੇਟਿਵ ਸੈੱਟ ਕਰਨਾ ਤੇ ਪ੍ਰਾਈਮ ਮਿਨਿਸਟਰ ਨੇ ਸਿਰਫ ਇਹਦੇ ਤੇ ਪ੍ਰਤੀਕਰਮ ਹੀ ਕਰਨਾ, ਇਹ ਬੜੀ ਹਾਸੋਹੀਣੀ ਗੱਲਬਾਤ ਹੈ ਵੀ ਤੁਸੀਂ ਦਸ ਸਾਲ ਦੇ ਰਾਜ ਕਰਦੇ ਹੋ, ਪ੍ਰਾਪਤੀਆਂ ਗਿਣਾਉਣੀਆਂ ਚਾਹੀਦੀਆਂ। ਇੱਕ ਦਸ ਸਾਲ ਰਾਜ ਕਰਦੀ ਪਾਰਟੀ ਕੋਲ ਤਾਂ ਬਹੁਤ ਕੁਝ ਹੁੰਦਾ, ਉਹ ਆਪਦਾ ਦੱਸੇ ਵੀ ਅਸੀਂ ਆਹ ਕੀਤਾ ਆਹ ਕੀਤਾ, ਜਾਂ ਉਹ ਸਿਰਫ ਇਹ ਇੱਕੋ ਪੋਲਰਾਈਜੇਸ਼ਨ ਦੀ ਕਰਦਾ।
ਹਿੰਦੂ ਮੁਸਲਮਾਨ ਦੀ ਗੱਲ ਕਰਦਾ, ਬਹੁਤੀਆਂ ਜਾਣਾ ਕਰਦਾ, ਜਾਂ ਹੁਣ ਇੱਕ ਨਵੀਂ ਗੱਲ ਕਰ ਦਿੱਤੀ ਉਹਨੇ ਪਿਛਲੇ ਦਿਨਾਂ ਜਾਂ 'ਚ ਵੀ ਇਹ ਰਾਹੁਲ ਗਾਂਧੀ ਤੇ ਕੇਜਰੀਵਾਲ ਨੂੰ ਇਹਨਾਂ ਦੇ ਤਾਂ ਜ਼ਿਆਦਾ ਸਪੋਰਟਰ ਪਾਕਿਸਤਾਨ 'ਚ ਹੈ, ਪਾਕਿਸਤਾਨ 'ਚ ਹੈ, ਜਿਵੇਂ ਇਹ ਸੱਚ ਇਹਨੇ ਕਿਹਾ, ਇਸ ਨੇ ਹੋਮ ਮਿਨਿਸਟਰ ਨੇ ਕਿਹਾ ਵੀ ਪਾਕਿਸਤਾਨ 'ਚ ਹੈ। ਇਸ ਕਿਸਮ ਦੇ ਜਿਹੜੇ ਨਾਰੇ ਇਸ ਦਿੱਲੀ ਬੋਲਦੇ ਹੀ ਕਿਹਾ ਕੱਲ। ਇਹ ਸਾਰਾ ਕੁਛ ਕਰਨਾ ਲੱਗਦਾ ਨਹੀਂ ਵੀ ਇਹਦੇ 'ਚ ਕੋਈ ਪੋਲੀਟੀਕਲ ਕੰਪੇਨ ਹੈ, ਇਹ ਕੋਈ ਡੈਮੋਕ੍ਰੇਸੀ ਦੀ ਕੰਪੇਨ ਹੈ। ਇਹ ਤਾਂ ਪੋਲਰਾਈਜੇਸ਼ਨ ਕਰਨ ਤੋਂ ਬਿਨਾਂ ਹੋਰ ਕੋਈ ਵੀ ਉਹਨਾਂ ਕੋਲੇ ਇਹ ਲੱਗਦਾ ਵੀ ਰਸਤਾ ਹੈ ਨਹੀਂਗਾ। ਤੇ ਇਸੇ ਕਰਕੇ ਅਸੀਂ ਕਹਿ ਸਕਦੇ ਹਾਂ ਵੀ ਬਿਲਕੁਲ ਉਹ ਅੱਗੇ ਲੱਗ ਤੁਰਿਆ। ਹੁਣ ਤਾਂ ਸਿਰਫ ਇੱਕੋ ਗੱਲ ਹੈ ਜਿਹਦੇ ਤੇ ਵੱਡਾ ਖਤਰਾ ਹੈ, ਖਤਰਾ ਲੋਕਾਂ ਨੂੰ, ਉਹ ਡਰ ਵੀ ਹੈ ਤੇ ਖਦਸ਼ਾ ਵੀ ਬਹੁਤ ਸਾਰਾ ਐਕਸਪ੍ਰੈਸ ਕੀ ਕਰ ਰਹੇ ਹੈ, ਉਹ ਇਹ ਹੈ ਵੀ ਕਿਸ ਇਹ ਜਿਸ ਤਰੀਕੇ ਨਾਲ ਇਹਨਾਂ ਨੇ ਜਿਹੜੀ ਵੋਟਾਂ ਪਾਈਆਂ, ਜਿੰਨੀਆਂ ਕਿ ਜਿੰਨੇ ਜਿਹੜੇ ਜਿਹੜੇ ਸਤਾਰਾਂ ਸੀ ਫਾਰਮ ਹੈ, ਜਿਨ੍ਹਾਂ ਦੇ ਮੁਤਾਬਕ ਹੁੰਦਾ ਵੀ ਜਿੰਨੀ ਵੋਟ ਪੋਲ ਹੁੰਦੀ ਹੈ ਉਸੇ ਵੇਲੇ ਉਹਨਾਂ ਦੇ ਅਬਜ਼ਰਵਰ ਦੇ ਆਪ ਸਾਰੀਆਂ ਪਾਰਟੀਆਂ ਦੇ ਸਾਈਨ ਲਏ ਜਾਂਦੇ ਆ, ਤੇ ਉਦੋਂ ਪਿੱਛੋਂ ਇਲੈਕਸ਼ਨ ਕਮਿਸ਼ਨ ਉਹਦੀ ਆਪਦੀ ਕੀ ਕੀ ਵੋਟਾਂ ਕਿੰਨੀਆਂ ਪਈਆਂ ਉਹ ਆਪ ਕਿੰਨੇ ਜਾਰੀ ਕਰਦਾ। ਉਸਨੇ ਫਿਗਰ ਆ ਜਿਹੜੀ ਉਹ ਵੱਡੀ ਕਰਕੇ ਦਿੱਤੀ ਹੈ, ਜਿਵੇਂ ਕਿਹਾ ਵੀ ਇੱਕ ਲੱਖ ਇੱਕ ਕਰੋੜ ਸੱਤ ਲੱਖ ਵੱਧ ਫਿਗਰ ਕਰਕੇ ਦਿੱਤੀ ਹੈ ਤਿੰਨ ਸੌ ਅੱਸੀ ਸੀਟਾਂ ਤੇ। ਇਹ ਆਪਣੇ ਆਪ ਵਿੱਚ ਬੜੀ ਹੈਰਾਨੀ ਵਾਲੀ ਗੱਲ ਲੱਗਦੀ ਹੈ ਵੀ ਸੀਟਾਂ ਦੇ ਵਿੱਚ ਸਾਰੀ ਗੱਲ ਆਪੇ ਵਧਾ ਕੇ ਦਿੱਤੀ ਹੈ। ਇਹਦਾ ਮਤਲਬ ਲੱਗਦਾ ਵੀ ਉਹਨਾਂ ਨੇ ਕੁਸ਼ਨ ਰੱਖਿਆ, ਹੇਰਾਫੇਰੀ ਲਈ ਕੁਸ਼ਨ ਰੱਖਿਆ ਇੱਕ ਵਿਚਾਲੇ ਵੀ ਇਹਦੇ ਵਿੱਚ ਸਾਰੀਆਂ ਜਿਵੇਂ ਜਿਵੇਂ ਹੋਇਆ ਸੈੱਟ ਕਰਕੇ ਕਾਨੂੰਨ ਕੀਤੇ ਜਾਣਗੇ। ਫਿਰ ਇਹ ਤੋਂ ਇਲਾਵਾ ਮਸ਼ੀਨਾਂ ਵੀ ਕਿੰਨੀਆਂ ਲੱਖਾਂ ਦੇ ਗਿਣਤੀ ਦੇ ਵਿੱਚ ਹਜੇ ਤੱਕ ਮਸ਼ੀਨਾਂ ਕਿੱਥੇ ਗਈਆਂ ਉਹ ਉਹਦਾ ਵੀ ਨਹੀਂ ਪਤਾ ਸਾਰਾ ਕੁਛ। ਜਾਂ ਇੱਥੋਂ ਤੱਕ ਹੋਇਆ ਹੋਇਆ ਪਿਆ ਵੀ ਕਈ ਥਾਵਾਂ ਤੇ ਮਸ਼ੀਨਾਂ ਬਾਜ਼ਾਰ ਜਾਂਦੀਆਂ, ਲੋਕਾਂ ਨੇ ਫੜ ਲਏ ਤੇ ਲੋਕਾਂ ਨੇ ਡਰਾਈਵਰ ਵਗੈਰਾ ਦੀ ਪਿਟਾਈ ਕਰਤੀ, ਬਹੁਤ ਕੁਛ ਹੋ ਰਿਹਾ। ਤੇ ਜਿਸ ਤਰੀਕੇ ਨਾਲ ਇਹ ਸਾਰਾ ਕੰਪੇਨ ਚੱਲ ਰਹੀ ਹੈ ਜਿਹਦੇ ਚ ਇਕੱਲਾ ਇੱਕੋ ਹੀ ਜਿਹੜਾ ਮੁੱਖ ਸਟਾਰ ਕੰਪੇਨਰ ਆ ਉਹ ਪ੍ਰਾਈਮ ਮਿਨਿਸਟਰ ਹੈ, ਹੋਰ ਕੋਈ ਬੰਦਾ ਹੀ ਨਹੀਂ ਉਹਦਾ ਬੋਲਦਾ। ਜਾਂ ਦੂਜੇ ਨੰਬਰ ਤੇ
ਇੱਕ ਕੋ ਸਟਾਰ ਕੰਪੇਨਰ ਵੀ ਹੈ ਜਿਹੜੇ ਅਮਿਤ ਸ਼ਾਹ ਜੀ,
ਕੋ ਸਟਾਰ ਕੰਪੇਨਰ ਉਹਦੇ ਚ ਅਮਿਤ ਸ਼ਾਹ ਆਇਆ, ਹੋਰ ਤਾਂ ਕੋਈ ਹੈ ਨਹੀਂਗਾ ਅਮਿਤ ਸ਼ਾਹ। ਬਾਕੀ ਤਾਂ ਤੁਸੀਂ ਇਹ ਦੇਖੋ ਵੀ ਡਿਫੈਂਸ ਮਿਨਿਸਟਰ ਚੁੱਪ ਹੈ, ਜਾਂ ਇੱਕ ਕਿਤੇ ਆਉਂਦਾ ਤਾਂ ਜਿਵੇਂ ਚੰਡੀਗੜ੍ਹ ਆ ਕੇ ਗਿਆ ਇੱਥੇ ਯੂਟੀ ਦੇ ਵਿੱਚ, ਇਹ ਸਾਰਾ ਇਹ ਹੈਗਾ ਯੋਗੀ ਆ ਗਿਆ, ਯੋਗੀ ਆਦਿੱਤਿਆਨਾਥ ਆ ਗਿਆ।
ਯੋਗੀ ਆਦਿੱਤਿਆਨਾਥ।
ਹੁਣ ਇਹ ਇੱਕ ਅੱਧਾ ਕਿਤੇ ਇੱਧਰ ਉੱਧਰ ਆਉਂਦਾ ਜੇ ਉਸ ਦੇ ਮੁਤਾਬਕ, ਪਰ ਕੋਈ ਵੀ ਇਸ ਕਿਸਮ ਦਾ ਕੰਪੇਨਰ ਹੈ ਨਹੀਂ। ਐਡੇ ਵੱਡੇ ਮੁਲਕ ਨੂੰ, ਐਡੀ ਵੱਡੀ ਜਿਹੜੀ ਪਾਰਟੀ ਹੈ ਆਲ ਇੰਡੀਆ ਲੈਵਲ ਦੀ ਇਲੈਕਸ਼ਨਾਂ ਲੜ ਰਹੀ ਹੈ ਤੇ ਪੰਜ ਸੌ ਤੋਂ ਉੱਤੇ ਸੀਟਾਂ ਦੇ ਲਈ ਲੜ ਰਹੀ ਹੈ, ਕਿੱਥੋਂ ਤੱਕ ਜਾ ਕੇ ਤੁਸੀਂ ਦੱਸੋ ਵੀ ਇਹ ਇਹ ਸਾਰਾ ਉਹਨਾਂ ਦਾ ਉਹ ਬੰਦਾ ਉਹਦੇ ਕੋਲ ਸਟਾਰ ਇੱਕ ਹੋਵੇ, ਹੁਣ ਪ੍ਰਾਈਮ ਮਿਨਿਸਟਰ ਕਿੰਨੀਆਂ ਕੁ ਜ਼ਿਆਦਾ ਮੀਟਿੰਗਾਂ ਅਟੈਂਡ ਕਰ ਲੇਗਾ? ਤੇ ਇਸ ਕਰਕੇ ਸਾਰਾ ਕੁਝ ਦੇਖਿਆ। ਦੂਜਾ ਇਹ ਜਿੱਥੋਂ ਤੱਕ ਪੰਜਾਬ ਦਾ ਸੰਬੰਧ ਹੈ, ਪੰਜਾਬ ਦੇ ਵਿੱਚ ਤਾਂ ਬਿਲਕੁਲ ਸਪਸ਼ਟ ਹੈ ਵੀ ਇਹਦੇ ਆਪ bjp ਦੇ ਵਿਰੋਧ ਵਿੱਚ ਹੁਣ ਲੋਕ ਕਾਫੀ ਖੜੇ ਹੋ ਗਏ ਆ।
ਖਾਸ ਕਰਕੇ ਕਿਸਾਨ ਯੂਨੀਅਨ ਕਰਕੇ ਹੀ ਇਹ ਸਾਰਾ ਕੁਝ ਮਾਹੌਲ ਬਣਿਆ ਹੋਇਆ। ਬਹੁਤ ਸੀਟਾਂ ਦੇ ਮਾਹੌਲ ਬਣਿਆ ਹੋਇਆ, ਕਿਤੇ ਜ਼ਿਆਦਾ ਕਿਤੇ ਘੱਟ, ਪਰ ਕੋਈ ਥਾਂ ਇਹੋ ਜਿਹਾ ਨਹੀਂ ਪੰਜਾਬ ਦੇ ਵਿੱਚ ਜਿੱਥੇ bjp ਦਾ ਵਿਰੋਧ ਨਹੀਂ ਹੋ ਰਿਹਾ ਕਾਲੀਆਂ ਝੰਡੀਆਂ ਨਾਲ ਜਾਂ ਕਿਸੇ ਡੈਮੋਨਸਟ੍ਰੇਸ਼ਨਾਂ ਨਾਲ। ਤਾਂ ਉਹ ਉਹ ਜਿਹੜਾ ਸਾਰਾ ਇਹ ਡੈਮੋਨਸਟ੍ਰੇਸ਼ਨਾਂ ਨਾਲ ਬਹੁਤ ਵੱਡੇ ਜ਼ੋਰ ਸ਼ੋਰ ਨਾਲ ਸਾਰਾ ਹੋ ਰਿਹਾ। ਹੁਣ ਤਾਂ ਇਹ ਲੱਗ ਰਿਹਾ ਵੀ ਕਿਸ ਤਰੀਕੇ ਨਾਲ ਕਿਵੇਂ ਇਹ ਸਾਰਾ ਇੰਨਾ ਇਸ ਕਿਸਮ ਦਾ ਲੋਕਾਂ ਦਾ ਝੁਕਾਅ ਔਰ bjp ਦੇ ਵਿਰੋਧ ਵਿੱਚ ਸਾਰਾ ਕੁਝ ਹੋ ਕੇ ਔਰ ਇੰਡੀਆ ਬਲਾਕ ਦੇ ਹੱਥ ਵਿੱਚ ਸਾਰੀ ਬਾਜੀ ਹੋਵੇ, ਫੇਰ ਲੋਕਾਂ ਨੂੰ ਡਰ ਲੱਗਾ ਰਹੇ ਵੀ ਈਵੀ ਮਸ਼ੀਨਾਂ ਰਾਹੀਂ ਜਿੱਤ ਲੈਣਗੇ, ਫੇਰ ਲੈ ਜਾਣਗੇ। ਇਹ ਕਿਸੇ ਅੱਜ ਤੱਕ ਨਹੀਂ ਕਹਿਣੋਂ ਹਟੇ ਬੇਸ਼ੱਕ। ਹਾਂਜੀ,
ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਇਹ ਸਾਰੀ ਗੱਲ ਕੀਤੀ ਹੈ, ਹੁਣ ਅਸੀਂ ਇਹ ਈਵੀਐਮ ਦੀ ਜਿਹੜੀ ਤੁਸੀਂ ਗੱਲ ਛੇੜੀ ਹੈ ਤੇ ਜਿਹੜੀ ਹੁਣ ਜਿਸ ਤਰ੍ਹਾਂ ਅੰਕੜੇ ਜਿਹੜੇ ਆ ਰਹੇ ਆ, ਤਿੰਨ ਸੌ ਅੱਸੀ ਸੀਟਾਂ ਜਦੋਂ ਚਾਰ ਪੜਾਅ ਦੀਆਂ ਵੋਟਾਂ ਮੁਕੰਮਲ ਹੋ ਗਈਆਂ, ਉਹਦੇ ਵਿੱਚ ਜਿਹੜੇ ਵੋਟਾਂ ਪਈਆਂ ਤੇ ਜਿਹੜੀਆਂ ਚੋਣ ਕਮਿਸ਼ਨ ਨੇ ਜਾਰੀ ਕੀਤਾ ਆਪਣਾ ਅੰਕੜਾ, ਉਸ ਅੰਕੜੇ 'ਚ ਬਹੁਤ ਵੱਡਾ ਫਰਕ ਹੈ ਇੱਕ ਕਰੋੜ ਤੇ ਸੱਤ ਲੱਖ ਦਾ ਜਿਹਦੀ ਤੁਸੀਂ ਗੱਲ ਕੀਤੀ ਹੈ। ਤੇ ਜਿਹੜੇ ਮਾਹਰ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਇੱਕ ਕਰੋੜ ਸੱਤ ਲੱਖ ਦਾ ਫਰਕ ਹੈ ਤਾਂ ਇਹ ਜਿਹੜੀ ਪਰ ਸੀਟ ਹੈ ਪੱਚੀ ਹਜ਼ਾਰ ਵੋਟ ਦਾ ਫਰਕ ਪੈਂਦਾ ਹੈ। ਤੇ ਸੋ ਇਸ ਸਥਿਤੀ 'ਚ ਤੁਸੀਂ ਕੀ ਦੇਖਦੇ ਹੋ?
ਬਿਲਕੁਲ ਬਿਲਕੁਲ। ਦੇਖੋ, ਪੱਚੀ ਹਜ਼ਾਰ ਆਪਣੇ ਆਪ ਵਿੱਚ ਜਿਤਾਉਣ ਲਈ ਬਹੁਤ ਹੁੰਦਾ। ਤੁਹਾਨੂੰ ਪਤਾ ਵੀ ਪਿਛਲੇ ਉੱਨੀ ਦੀਆਂ ਇਲੈਕਸ਼ਨਾਂ ਵੇਲੇ ਵੀ, ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਾਂ ਵੇਲੇ ਵੀ ਬਹੁਤ ਥੋੜੇ ਥੋੜੇ ਡਿਫਰੈਂਸ ਨਾਲ ਯੂਪੀ 'ਚ ਯੂਪੀ 'ਚ ਸਮਾਜਵਾਦੀ ਪਾਰਟੀ ਹਾਰੀ ਸੀ ਕਈ ਸੀਟਾਂ ਤੇ, ਬਹੁਤ ਥੋੜੇ ਥੋੜੇ ਡਿਫਰੈਂਸ ਨਾਲ ਹਾਰੀ ਸੀ।
ਆਹ ਪੰਜ ਪੰਜ ਸੌ ਦੋ ਦੋ ਸੌ ਦੇ ਫਰਕ ਨਾਲ ਵੀ ਸੀਟਾਂ ਹਾਰੀ।
ਇਸ ਕਰਕੇ ਪੰਜ ਦੋ ਤੋਂ ਪੰਜ ਪੰਜ ਸੌ ਦੋ ਦੋ ਸੌ ਦੇ ਫਰਕ ਨਾਲ ਕਾਫੀ ਸੀਟਾਂ ਤੇ ਸੀ। ਤੋਂ ਇੰਨਾ ਫਰਕ ਤੇ ਇਹਦੇ ਨਾਲ ਤਾਂ ਪੱਚੀ ਪੱਚੀ ਹਜ਼ਾਰ ਪੱਚੀ ਹਜ਼ਾਰ ਵੋਟ ਦਾ ਸਿੱਧਾ ਮਾਰਜਨ ਮਿਲਦਾ, ਜਿੰਨਾ ਜ਼ਿਆਦਾ ਇਹ ਵੱਧ ਰੱਖਿਆ ਇੰਨਾ।
ਤੇ ਪਰ ਸਿੱਧਾ ਕਿਤੇ ਨਾ ਕਿਤੇ ਇਹ ਤਾਂ ਲੱਗਦਾ ਨਾ ਕਿ ਇਸੇ ਕਰਕੇ ਹੀ ਉਹ ਬਾਰ-ਬਾਰ ਇਹ ਕਹਿ ਰਹੇ ਕਿ ਤਿੰਨ ਸੌ ਸੱਤਰ ਤੇ ਚਾਰ ਸੌ ਪਾਰ ਦੀ ਗੱਲ ਆਉਂਦੀ ਹੈ, ਕਿਉਂਕਿ ਤਿੰਨ ਸੌ ਅੱਸੀ ਦੀ ਤਾਂ ਗੱਲ ਇਹ ਸਾਹਮਣੇ ਆ ਗਈ।
ਆਹ ਤਿੰਨ ਸੌ ਅੱਸੀ ਸਾਹਮਣੇ ਆ ਗਈ ਹੈ। ਹੁਣ ਸਵਾਲ ਇਹ ਹੈ ਵੀ ਮੈਨੂੰ ਜਿਹੜਾ ਲੱਗਦਾ ਸਭ ਤੋਂ ਗੱਲ ਹੁਣ ਇਹ ਕੱਲ ਦਾ ਦਿਨ ਵਿੱਚ ਰਹਿ ਗਿਆ, ਪਰਸੋਂ ਚੰਦਰਚੂੜ ਨੇ ਵੀ ਕਹਿਤਾ ਵੀ ਭਾਵੇਂ ਮੈਨੂੰ ਸਾਰੀ ਰਾਤ ਬੈਠ ਕੇ ਸੁਣਨਾ ਪਵੇ ਤੇ ਅਸੀਂ ਰਾਤ ਤੱਕ ਉਹਨਾਂ ਦਾ ਮੁਕਾਵਾਂਗੇ ਸਾਰਾ, ਤੇ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਪੇਸ਼ ਹੋਣਾ ਪਊ, ਦੱਸਣਾ ਪਊ। ਗਿਆਰਾਂ ਦਿਨ ਲੇਟ ਅੰਕੜੇ ਕਿਵੇਂ ਉਹਨਾਂ ਨੇ ਜਾਰੀ ਕੀਤੇ? ਪਹਿਲੇ ਦੋ ਸੈਸ਼ ਦੋ ਜਿਹੜੇ ਰਾਊਂਡ ਸੀ ਉਹਨਾਂ ਦੇ, ਪਹਿਲੇ ਦੋ ਚਰਨਾਂ ਦੇ ਗਿਆਰਾਂ ਦਿਨ ਲੇਟ ਕੀਤੇ, ਫੇਰ ਵੀ ਮੁੜ ਕੇ ਲੇਟ ਕਰਦੇ
ਉਹ ਕਹਿੰਦੇ ਜੀ, ਉਹ ਇਸ ਸਭ ਉਹ ਕਹਿੰਦੇ ਆ ਕਿ ਜਿਹੜਾ ਪ੍ਰੋਸੈਸ ਹੁੰਦਾ ਹੈ ਅੱਗੇ, ਉਹ ਲਗਭਗ ਜਿਹੜਾ ਸ਼ਾਮ ਨੂੰ ਇੱਕ ਵਾਰੀ ਪੰਜ ਵਜੇ ਆਉਂਦਾ, ਫਿਰ ਰਾਤ ਨੂੰ ਅੱਠ ਵਜੇ, ਫਿਰ ਰਾਤ ਨੂੰ ਬਾਰਾਂ ਵਜੇ ਤੇ ਫਿਰ ਅਗਲੇ ਦਿਨ ਗਿਆਰਾਂ ਵਜੇ ਤੱਕ ਜਿਹੜੇ ਆ ਉਹ ਸਾਰੇ ਅੰਕੜੇ ਚੋਣ ਕਮਿਸ਼ਨ ਦੇ ਕੋਲ ਪਹੁੰਚ ਜਾਂਦੇ ਆ।
ਪਹੁੰਚ ਜਾਂਦੇ। ਬਿਲਕੁਲ ਬਿਲਕੁਲ, ਇਹ ਸਾਰਾ ਕੁਝ ਇਹ ਪਹਿਲਾਂ ਹੋ ਪ੍ਰੈਕਟਿਸ ਚੱਲ ਰਹੀ ਹੈ, ਇਹ ਹੁਣ ਇੰਨੇ ਇੰਨੇ ਦਿਨ ਕਿਉਂ ਲੇਟ ਕੀਤਾ? ਵੇਖੋ, ਲੋਕਾਂ ਦਾ ਸ਼ੱਕ ਕੋਈ ਇਹ ਬਿਲਕੁਲ ਫਜ਼ੂਲ ਨਹੀਂ ਹੈ, ਇਹ ਲੋਕਾਂ ਨੂੰ ਪਤਾ ਹੀ ਹੈ ਵੀ ਇਹ ਸਾਰਾ ਕੁਝ ਹੋ ਰਿਹਾ। ਬੜੀਆਂ ਕੋਸ਼ਿਸ਼ਾਂ ਵੀ ਕੀਤੀਆਂ, ਜਿਵੇਂ ਹੁਣ ਤੁਸੀਂ ਦੇਖੋ ਵੀ ਤਾਮਿਲਨਾਡੂ ਦੇ ਵਿੱਚ ਚੀਫ ਮਿਨਿਸਟਰ ਸਟਾਲਿਨ ਨੇ ਉਹ ਸਾਰੇ ਜਿਹੜੇ ਫਾਰਮ ਹੈ ਇੱਕ ਥਾਂ ਇਕੱਠੇ ਕਰ ਲਏ ਆ, ਉਹਨਾਂ ਦੀ ਸਾਰਿਆਂ ਦੀ ਜਿਹੜੇ, ਹਾਂ, ਸਤਾਰਾਂ ਸੀ ਫਾਰਮ ਹੈ ਜਿਹੜੇ ਜਿਹੜੇ ਤੁਰਤ, ਹਾਂ, ਜਿਹੜੇ ਤੁਰਤ ਤੁਰਤ ਮਤਲਬ ਕਿ ਵੀ ਉਸੇ ਦਿਨ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਟੋਟਲ ਵੋਟਾਂ ਦੀ ਗਿਣਤੀ ਆ ਜਾਂਦੀ ਹੈ ਵੀ ਕਿੰਨੀਆਂ ਪੋਲ ਹੋਈਆਂ, ਤੇ ਉਹ ਉਹਦਾ ਮਿਲਾਨ ਹੋ ਜਾਂਦਾ।
ਇਹ ਸਤਾਰਾਂ ਸੀ ਫਾਰਮ ਜਿਹੜਾ ਉਹਨਾਂ ਇੱਕ ਥਾਂ ਇਕੱਠੇ ਕਰ ਲਿਆ ਆਪਦੇ I T ਡਿਪਾਰਟਮੈਂਟ ਜੀ ਜੀ
ਫੇਰ ਜਿਹੜਾ ਇਹ ਹੋਣਾ ਤਾਂ ਮਿਲਾਨ ਚਾਹੀਦਾ, ਮਿਲਣੀਆਂ ਚਾਹੀਦੀਆਂ, ਆਪਸ ਵਿੱਚ ਦੀ ਮੈਚ ਹੋਣਾ ਚਾਹੀਦਾ ਕਿ ਇੱਕ ਪਾਸੇ ਸਤਾਰਾਂ ਸੀ ਤੇ ਸਤਾਰਾਂ ਏ ਜਿਹੜੀਆਂ ਮਸ਼ੀਨ ਦੇ ਵਿੱਚੋਂ ਵੋਟਾਂ ਨਿਕਲਣੀਆਂ, ਉਹਨਾਂ ਦੋਨਾਂ ਦਾ ਆਪਸ ਵਿੱਚ ਦੀ ਮੈਚ ਹੋਣਾ ਚਾਹੀਦਾ, ਬਰਾਬਰ ਹੋਣੀਆਂ ਚਾਹੀਦੀਆਂ। ਉਹਦੇ 'ਚ ਇੱਕ ਵੋਟ ਦਾ ਫਰਕ ਪੈ ਜੇ, ਇਹਦਾ ਮਤਲਬ ਕਿਤੇ ਹੇਰਾ ਫੇਰੀ ਹੈ। ਤੇ ਪਰ ਇੱਥੇ ਹੁਣ ਜਿਹੜਾ ਲੋਕਾਂ ਨੇ ਅੰਦਾਜ਼ਾ ਲੱਗ ਰਿਹਾ, ਜਿਹੜਾ ਕਿ ਹੁਣ ਇਲੈਕਸ਼ਨ ਕਮਿਸ਼ਨ ਦੇ ਡਾਟੇ ਨੂੰ ਐਨਾਲਾਈਜ਼ ਕਰਨ ਤੋਂ ਪਤਾ ਲੱਗ ਰਿਹਾ, ਜਿਹੜਾ ਉਹਨਾਂ ਨੇ ਕਲੇਮ ਕੀਤਾ ਵੀ ਇੰਨੀਆਂ ਵੋਟਾਂ ਪੈ ਗਈਆਂ, ਉਹਦੇ 'ਚ ਇੱਕ ਕਰੋੜ ਤੇ ਸੱਤ ਲੱਖ ਦਾ ਫਰਕ ਹੈ। ਇਸ ਕਰਕੇ ਲੋਕਾਂ ਨੂੰ ਲੋਕਾਂ ਦੇ ਸ਼ੱਕ ਬਿਲਕੁਲ ਠੀਕ ਹੈ। ਸਵਾਲ ਹੈ ਵੀ ਲੋਕਾਂ ਦੇ ਇੰਨੇ ਸ਼ੱਕ ਹੋ ਗਏ ਆ, ਇਸ ਨੂੰ ਹੁਣ ਕਿਵੇਂ ਦੂਰ ਕਰਨਗੇ? ਇਹਦਾ ਇਹਦਾ ਮਤਲਬ ਇਹ ਹੈ ਵੀ ਹੇਰਾ ਫੇਰੀ ਤੇ ਪੂਰਾ ਜਿੱਤਣ ਲਈ ਭਾਜਪਾ ਜਿਹੜੀ ਹੈ ਤਿਆਰ ਬੈਠੀ ਹੈ, ਕੁਛ ਵੀ ਕਰਨਾ ਪਵੇ ਉਹਨਾਂ ਨੇ ਪਾਵਰ ਨਹੀਂ ਛੱਡਣੀ। ਇਹ ਸਾਰੀ ਕੋਸ਼ਿਸ਼ ਉਹਨਾਂ ਦੀ ਬੜੀ ਜ਼ੋਰ ਸ਼ੋਰ ਨਾਲ। ਦੂਜੇ ਪਾਸੇ ਲੋਕਾਂ ਦੀ ਬੜੀ ਕੋਸ਼ਿਸ਼ ਹੈਗੀ ਵੀ ਅਸੀਂ ਹੁਣ ਇਹ ਇਹਨਾਂ ਨਾਲ ਇਹਨਾਂ ਦੀ ਰੈਲੀਆਂ ਦਾ ਵੀ ਕਿੰਨਾ ਫਰਕ ਹੈ। ਹੁਣ ਦਿੱਲੀ ਦੇ ਵਿੱਚ ਦੇਖੋ ਵੀ ਅਮਿਤ ਸ਼ਾਹ ਦੀ ਰੈਲੀ ਵਿੱਚ ਕੁਛ ਵੀ ਨਹੀਂ ਸੀਗਾ, ਦੂਜੇ ਪਾਸੇ ਜਿਹੜੀ ਇਸ ਦੀ ਰਾਹੁਲ ਦੀ ਰੈਲੀ ਹੋਈ ਸੀ ਤੇ ਉਹਦੇ ਵਿੱਚ ਕਿੰਨਾ ਵੱਡਾ ਫਰਕ ਸੀਗਾ। ਰਾਹੁਲ ਦੀ ਰੈਲੀ ਤੇ ਇਸ ਇਸੇ ਤਰੀਕੇ ਨਾਲ ਉੱਥੇ ਜਿਹੜਾ ਫੂਲਪੁਰ ਦੀ ਰੈਲੀ ਹੈ ਉਹ ਤਾਂ ਕਮਾਲ ਹੋ ਗਈ ਸੀ, ਜਿੱਥੇ ਫੂਲਪੁਰ ਦੀ ਰੈਲੀ ਦੇ ਵਿੱਚ ਯੂਪੀ ਦੇ ਵਿੱਚ ਇਹ ਅਖਿਲੇਸ਼ ਯਾਦਵ ਤੇ ਰਾਹੁਲ ਗਾਂਧੀ ਨੂੰ ਬੋਲਣ ਨਹੀਂ ਦਿੱਤਾ, ਲੋਕ ਸੈਲਫੀਆਂ ਲੈਣ ਲਈ ਸਟੇਜ ਤੱਕ ਚੜ੍ਹ ਗਏ ਤੇ ਇਸ ਕਰਕੇ ਉਹ ਉਹਨਾਂ ਨੂੰ ਬੋਲੇ ਤੋਂ ਬਗੈਰ ਜਾਣਾ ਪਿਆ, ਹੈਲੀਕਾਪਟਰ ਤੇ ਕੱਢ ਕੇ ਲਗਾਏ ਉਹਨਾਂ ਨੂੰ। ਇਸ ਕਿਸਮ ਦੀ ਜਿਹੜੀ ਗੱਲਬਾਤ ਹੈ, ਲੋਕਾਂ ਦਾ ਜੋਸ਼ ਹੈ, ਇਹ ਜੋਸ਼ ਵੀ ਲੋਕਾਂ ਦਾ ਰਿਸਪੌਂਸ ਜੋਸ਼ ਪਤਾ ਲੱਗ ਰਿਹਾ। ਇਹ ਜੋਸ਼ ਪ੍ਰਧਾਨ ਮੰਤਰੀ ਵਾਲੇ ਚ ਹੈ ਨਹੀਂ ਬਿਲਕੁਲ ਹੀ। ਪ੍ਰਧਾਨ ਮੰਤਰੀ ਤਾਂ ਇਹਨਾਂ ਦਾ ਸਟਾਰ ਕੰਪੇਨਰ ਹੈ ਤੇ ਬਾਕੀ ਤਾਂ ਉਹ ਸਾਰਾ ਦੂਜਿਆਂ ਨੂੰ ਤਾਂ ਸਟਾਰ ਕੰਪੇਨਰ ਮੰਨਿਆ ਹੀ ਨਹੀਂ ਜਾਂਦਾ ਦੂਜਿਆਂ ਨੂੰ ਸਾਰਿਆਂ ਨੂੰ। ਉਹ ਤਾਂ ਇੱਕ ਫਿਲਿੰਗ ਗੈਪ ਹੈ, ਸਟਾਪ ਗੈਪ ਅਰੇਂਜਮੈਂਟ ਹੈ, ਉਹ ਇਸ ਕਿਸਮ ਦਾ ਚੱਲਦਾ। ਤੇ ਕਦੇ ਇਹਨਾਂ ਨੇ ਸੋਚਿਆ ਵੀ ਨਹੀਂ ਸੀਗਾ ਵੀ ਇਹ ਸਾਰਾ ਕੁਝ ਹੁਣ ਵੇਖੋ ਮੰਦਰ ਦਾ ਫਾ ਫੇਲ ਹੋ ਗਿਆ ਤੇ ਇਹ ਜਿਹੜਾ ਜਿਹੜਾ ਉਹ ਸਾਰਾ ਸਿਟੀਜ਼ਨ ਸੀ ਏ ਕੀਤਾ ਸੀ ਉਹ ਵੀ ਫੇਲ ਹੋ ਗਿਆ, ਉਹਦਾ ਵੀ ਕੋਈ, ਇਹ ਸਾਰੇ ਕੁਝ ਆ ਕੇ ਇਲੈਕਸ਼ਨ ਦੇ ਦਿਨਾਂ 'ਚ ਕੀਤੇ।
ਸੀ ਏ ਏ ਜਿਹੜਾ ਸੀ, ਸੀ ਏ ਏ।
ਆਪ ਇਹ ਇੱਕ ਬਹੁਤ ਵੱਡੀ ਖਬਰ ਆਈ ਹੈ ਜਿਹੜੀ ਕਿ ਅੱਜ ਕੱਲ ਉਸਨੇ ਅਲ ਜਜ਼ੀਰਾ ਨੇ ਕੀਤੀ ਹੈ, ਉਹਦੇ 'ਚ ਸਾਰਾ ਅੰਕੜੇ ਦਿੱਤੇ ਆ ਵੀ ਇਹਨਾਂ ਨੇ ਨਵੰਬਰ 'ਚ ਹੀ, ਪਿਛਲੇ ਨਵੰਬਰ 'ਚ ਹੀ ਮੋਦੀ ਦੀ ਪ੍ਰੋਜੈਕਸ਼ਨ ਲਈ ਐਡ ਦੇਣੀ ਸ਼ੁਰੂ ਕਰਤੀ ਸੀ ਤੇ ਕਈ ਕਰੋੜਾਂ ਦੀਆਂ ਐਡ ਸਾਰੀਆਂ ਦਿੱਤੀਆਂ ਜਿਹੜੀਆਂ ਸਾਰੇ ਸੈਟਅਪ 'ਚ ਗਈਆਂ। ਉਦੋਂ ਇਹਨਾਂ ਨੇ ਕਰੋੜ ਦੇਣ ਤੇ ਕਰੋੜ ਵੀ ਦਿੱਤਾ, ਜਿਹੜਾ ਜਿਹੜਾ ਸੀ ਈ ਐਸ ਹੈ ਕਮਿਊਨੀਕੇਸ਼ਨ ਸੈਂਟਰ ਹੈ ਉਹਦੇ ਰਾਹੀਂ ਐਡ ਦਿੱਤੀ, ਜੇ ਕਾਫੀ ਸਰਕਾਰੀ ਫੋ ਪੈਸਾ ਵੀ ਉਹਦੇ 'ਚ ਇਨਵੋਲਵ ਸੀਗਾ ਜ਼ਿਆਦੇ, ਬਹੁਤ ਵੱਡੇ ਲੈਡ ਤੇ ਉਹਦੇ ਚ ਆਉਂਦਾ ਵੀ congress ਪਾਰਟੀ ਦੀ ਐਡ ਦਾ ਕਿਤੇ ਨਾਂ ਨਿਸ਼ਾਨ ਨਹੀਂ ਉਹਨਾਂ ਪੈਸਿਆਂ ਦੇ ਵਿੱਚ ਬਰਾਬਰ ਬਣਦਾ ਜਿੰਨਾ ਇਹਨਾਂ ਨੇ ਪੈਸੇ ਕੀਤੇ।
ਜੀ
ਤੇ ਇਸ ਕਰਕੇ ਨਵੰਬਰ ਸ਼ੁਰੂ ਕੀਤਾ, ਨਵੰਬਰ ਦੇ ਪਿੱਛੋਂ ਦੇਖੋ ਕਈ ਮਹੀਨੇ ਲੰਘ ਗਏ ਆ, ਉਦੋਂ ਦੇ ਲਗਾਤਾਰ ਹੀ ਪੈਸੇ ਖਰਚੀ ਕਰ ਜਾਏ, ਤੇ ਫਿਰ ਇਲੈਕਟੋਰਲ ਬੌਂਡ ਦਾ ਕਿੱਡਾ ਵੱਡਾ ਹੇਰਾ ਫੇਰੀ ਆਈ, ਕੋਈ ਥਾਂ ਨਹੀਂ ਇਹਨਾਂ ਨੇ ਛੱਡਿਆ। ਪੀਐਮਓ ਤੋਂ ਇੰਸਟਰਕਸ਼ਨਾਂ ਜਾਂਦੀਆਂ, ਪੀਐਮਓ ਹੀ ਡਾਇਰੈਕਟ ਕਰਦਾ। ਤੇ ਮੈਨੂੰ ਇੱਕ ਹੋਰ ਵੀ ਪਤਾ ਲੱਗਿਆ ਸਾਰਾ, ਵਾਰਾਣਸੀ ਦੇ ਵਿੱਚ ਵੀ ਇਹਨਾਂ ਨੂੰ ਇਹ ਸੀ ਵੀ ਪ੍ਰਾਈਮ ਮਿਨਿਸਟਰ ਨੂੰ ਅਸੀਂ ਹਰ ਲੈਵਲ ਤੇ ਜਿਤਾਉਣਾ, ਜਿਹੜੀ ਵਾਰਾਣਸੀ ਸੀਟ ਹੈ, ਪਾਰਲੀਮੈਂਟ ਸੀਟ ਹੈ ਜਿਹਦੇ ਤੇ ਪ੍ਰਾਈਮ ਮਿਨਿਸਟਰ ਲੜ ਰਿਹਾ, ਉਹ ਜਿੰਨੇ ਵੀ ਰਿਟਾਇਰਡ ਵੱਡੇ ਸੀਨੀਅਰ ਇੰਟੈਲੀਜੈਂਸ ਅਫੀਸਰ ਹੈ ਆਈਬੀ ਦੇ, ਰਾਅ ਦੇ, ਤੇ ਡੋਭਾਲ ਆਪ ਵੀ ਉੱਥੇ ਸਿਕਿਉਰਿਟੀ ਜਿਹੜਾ ਐਡਵਾਈਜ਼ਰ ਆ ਉਹ ਵੀ ਉੱਥੇ ਕਹਿੰਦੇ ਕੈਂਪ ਕਰਦਾ ਜਾਂ ਵਿਜ਼ਿਟ ਕਰਦਾ, ਕੋਆਰਡੀਨੇਟ ਕਰਦਾ।
ਜੀ ਜੀ ਜੀ
ਉਹ ਸਾਰੇ ਬੰਦੇ ਜਿਹੜੇ ਇੰਟੈਲੀਜੈਂਸ ਦੇ ਵੱਡੇ ਵੱਡੇ ਰਾਅ ਦੇ, ਆਈਬੀ ਦੇ ਬੰਦੇ ਆ, ਉਹ ਸਾਰੇ ਉੱਥੇ ਕਿਤੇ ਡੇਢ ਡੇਢ ਮਹੀਨੇ ਤੋਂ ਕੈਂਪ ਕਰ ਰਹੇ ਆ। ਇਹ ਸਾਰਾ ਕੁਝ ਉੱਥੇ ਬੈਠੇ ਕੀ ਕਰਦੇ ਆ, ਕਿਸ ਕਿਸਮ ਦੀ ਅਸਾਈਨਮੈਂਟ ਆ ਉਹਨਾਂ ਦੀ, ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ, ਨਾ ਪਤਾ ਲੱਗ ਸਕਦਾ। ਪਰ ਉਹ ਸਾਰੇ ਬੰਦਿਆਂ ਨੇ ਇਸ ਕਿਸਮ ਦਾ ਜਿਹੜਾ ਹੋਰ ਜਿਹੜੇ ਅਫੀਸਰ ਹੋਣਗੇ ਉਹ ਨਹੀਂ ਪਤਾ ਕਿਸ ਕਿਸ ਲੈਵਲ ਤੇ ਹੋਣਗੇ, ਇਹ ਤਾਂ ਸਿਰਫ ਸੀਨੀਅਰ ਇੰਟੈਲੀਜੈਂਸ ਅਫੀਸਰ ਹੀ ਉੱਥੇ ਡਿਪਿਊਟ ਕੀਤੇ ਹੋਏ ਆ, ਲਾਈਵ ਉੱਥੇ ਉਹਨਾਂ ਦੀ ਡਿਊਟੀਆਂ ਤਾਇਨਾਤ ਕੀਤੇ ਹੋਏ ਆ ਸਾਰੇ। ਤੇ ਇਸ ਕਰਕੇ ਸਾਰੇ ਥਾਵਾਂ ਉੱਤੇ ਬਹੁਤ ਵੱਡਾ ਅਰੇਂਜਮੈਂਟ ਕੀਤਾ ਇਹਨਾਂ ਨੇ। ਦੇਖੋ ਤੁਸੀਂ ਦੇਖੋ, ਪਹਿਲਾਂ ਤਾਂ ਉਹਦੀਆਂ ਜਿਹੜੀਆਂ ਛੋਟੀਆਂ ਮੋਟੇ ਸੀਗੇ ਸਾਰੇ ਉਹਨਾਂ ਦੇ ਪੇਪਰ ਕੈਂਸਲ ਕੀਤੇ ਸਾਰੇ, ਸਿਰਫ ਤਿੰਨ ਕੁ ਰਹਿ ਗਏ ਆ ਸ਼ਾਇਦ ਪ੍ਰਾਈਮ ਮਿਨਿਸਟਰ ਵਾਰਾਣਸੀ ਤੋਂ ਜਿਹੜੇ ਇਲੈਕਸ਼ਨ ਵਿੱਚ ਲੜ ਰਹੇ ਆ, ਤੇ ਬਾਕੀ ਤਾਂ ਸਾਰੇ ਉਹਨਾਂ ਨੇ ਇੱਕ ਕੈਂਸਲ ਕਰਤੇ ਸੀ, ਜਿਹੜੇ ਜਿਹੜਾ ਇੱਕ ਉਹਦੀ ਥਾਂ ਤੇ ਨਕਲ ਲਾਉਣ ਲਈ ਇੱਕ ਬੰਦੇ ਨੇ ਕੀਤੇ ਸੀ ਜਾਂ ਜੋ ਵੀ ਸੀ, ਰੰਗੀਲਾ ਰੰਗੀਲਾ ਉਹ ਵੀ ਲਾਤੇ ਸੀ।
ਰੰਗੀਲਾ ਰੰਗੀਲਾ
ਇਸ ਕਰਕੇ ਇਹਨਾਂ ਨੇ ਕੋਈ ਕਿਸੇ ਕਸਰ ਦੀ ਕਿਸੇ ਵੀ ਲੈਵਲ ਤੇ ਛੱਡੀ ਤਾਂ, ਜਾਂ ਬੰਗਾਲ ਦੇ ਵਿੱਚ ਜਿਹੜਾ ਉਹ ਹੋਇਆ ਸੀ ਸਾਰਾ, ਉੱਥੇ ਵੀ ਇਹਨਾਂ ਨੇ ਖੁਦ ਉਹਦਾ ਉਹਦਾ ਜਿਹੜਾ ਵੀਡੀਓ ਆ ਗਿਆ ਸਾਰੇ, ਆਪ ਹੀ ਸਾਰਾ ਕੁਝ ਮਾਹੌਲ ਤਿਆਰ ਕੀਤਾ ਸੀ, bjp ਵੱਲੋਂ ਕੀਤਾ, ਸਰਕਾਰ ਵੱਲੋਂ ਕੀਤਾ ਗਿਆ ਸੀਗਾ। ਤੇ ਇਸ ਕਰਕੇ ਹੁਣ ਅਸੀਂ ਕਹਿ ਨਹੀਂ ਸਕਦੇ ਵੀ ਇਹ ਫੇਰ ਵੀ ਇਸ ਦੇ ਬਾਵਜੂਦ ਵੀ, ਸਾਰੀ ਗੱਲ ਐਕਸਪੋਜ਼ ਹੋਣ ਦੇ ਬਾਵਜੂਦ ਵੀ ਜਿੱਤ ਜੇ ਪਾਰਟੀ ਔਰ ਫੇਰ bjp ਦੀ ਸਰਕਾਰ ਬਣ ਜੇ ਤਾਂ ਕਮਾਲ ਦੀ ਗੱਲ ਹੈ। ਤੇ ਸਾਨੂੰ ਨਹੀਂ ਲੱਗਦਾ ਵੀ ਇਸ ਵਾਰ ਇੰਨਾ ਜਿਹੜਾ ਮੂਵਮੈਂਟ ਲੋਕਾਂ ਦੀ ਇੱਕ ਤਰ੍ਹਾਂ ਦਾ ਗੁੱਸਾ ਖੜਾ ਹੋ ਰਿਹਾ ਔਰ ਲੋਕਾਂ ਦੇ, ਜਿਵੇਂ ਹੁਣ ਤੁਸੀਂ ਮਹਾਰਾਸ਼ਟਰ 'ਚ ਦੇਖੋ, ਮਹਾਰਾਸ਼ਟਰ 'ਚ ਪਤਾ ਹੀ ਆ, ਤੁਸੀਂ ਕੱਲ ਦੱਸ ਰਹੇ ਸੀ ਵੀ ਕਿਸ ਤਰ੍ਹਾਂ ਦਾ ਕਿੰਨੇ ਮਹਾਰਾਸ਼ਟਰ 'ਚੋਂ ਸਾਰੀ ਗਏ ਆ, ਤਕਰੀਬਨ ਆਲਮੋਸਟ ਜਿਹੜੀਆਂ ਪੰਤਾਲੀ ਸੀਟਾਂ ਕਿ ਅਠਤਾਲੀ ਸੀਟਾਂ ਉੱਥੋਂ ਦੀਆਂ, ਅਠਤਾਲੀ ਸੀਟਾਂ, ਅਠਤਾਲੀ ਸੀਟਾਂ ਦੇ ਉੱਤੇ ਆਲਮੋਸਟ ਬਹੁਤੀਆਂ ਇਹ ਇਹਦੇ ਚ ਹੈ ਵੀ ਇਹ bjp ਦਾ ਤਾਂ ਥੋੜਾ ਘਣਾ ਹਿੱਸਾ ਉਹਦੇ ਚ ਆਊਗਾ, ਬਾਕੀ ਸਾਰੇ ਦੂਜੇ ਆਪੋਜੀਸ਼ਨ ਲੈ ਜਾਣਗੇ।
ਅਠਤਾਲੀ ਨੇ, ਅਠਤਾਲੀ ਜੀ।
ਔਰ ਬੜੇ ਜ਼ੋਰ ਸ਼ੋਰ ਨਾਲ ਜਿੰਨੇ ਤੇਜ਼ੀ ਤੇਜ਼ੀ ਤੇ ਗੁੱਸੇ ਵਿੱਚ ਇਹ ਕਹਿ ਦੋ ਸ਼ਿਵ ਸੈਨਾ ਦੇ ਲੀਡਰ ਬੋਲ ਰਹੇ ਆ।
ਉੱਥੇ ਸਿੰਘ ਸਾਹਿਬ ਗੁੱਸਾ ਇਸ ਗੱਲ ਦਾ ਹੈ ਉੱਥੇ ਲੋਕਾਂ ਨੂੰ ਕਿ ਜਿਸ ਢੰਗ ਦੇ ਨਾਲ ਉਹਨਾਂ ਦੀਆਂ ਪਾਰਟੀਆਂ ਜਿਹੜੀਆਂ ਸੀ ਸਥਾਨਕ ਐਨਸੀਪੀ ਤੇ ਸ਼ਿਵ ਸੈਨਾ, ਜਿਸ ਢੰਗ ਨਾਲ ਉਹਨੂੰ ਤੋੜਿਆ ਗਿਆ, ਤੋੜ ਕੇ ਜਿਹੜੇ ਅਸਲ ਵਾਰਸ ਸੀਗੇ ਉਸ ਪਾਰਟੀ ਦੇ ਉਹਨਾਂ ਨੂੰ ਪਾਸੇ ਕਰਕੇ ਜਿਹੜੇ ਧੜੇ ਇਹਨਾਂ ਦੇ ਨਾਲ ਜੁੜੇ bjp ਦੇ ਨਾਲ, ਉਹਨਾਂ ਨੂੰ ਓਰੀਜਨਲ ਪਾਰਟੀਆਂ ਕਰਾਰ ਦੇ ਦਿੱਤਾ ਗਿਆ। ਲੋਕਾਂ ਦਾ ਉਹਨਾਂ ਦੇ ਖਿਲਾਫ ਗੁੱਸਾ ਜਿਹੜਾ ਉੱਥੇ ਬੜਾ ਸਪਸ਼ਟ ਰੂਪ 'ਚ ਦੇਖਣ ਨੂੰ ਮਿਲਿਆ।
ਤੇ ਬਿਲਕੁਲ ਜੀ, ਵੇਖੋ ਵੇਖੋ ਬਾਕੀ ਸਾਰੇ ਤੁਸੀਂ ਇਹਨਾਂ ਨੇ ਦੇਖੋ ਵੀ ਜਿਸ ਤਰੀਕੇ ਦਾ ਪੱਚੀ ਕੁ ਬੰਦੇ ਸੀ ਜਿਹੜੇ ਵੱਡੇ ਵੱਡੇ ਕਰੋੜਾਂ ਦੇ ਸਕੈਂਡਲਾਂ 'ਚ ਫਸੇ ਹੋਏ ਸੀ, ਉਹ ਸਾਰੇ bjp 'ਚ ਆ ਗਏ, ਤੇ ਉਹਦੇ 'ਚੋਂ ਕਈ ਮਹਾਰਾਸ਼ਟਰ ਦੇ ਵੀ ਪੰਜ ਛੇ ਲੋਕ ਹੈਗੇ, ਤੇ ਉਹ ਸਾਰੇ ਇਹਨਾਂ ਦੀ ਵਾਸ਼ਿੰਗ ਮਸ਼ੀਨ 'ਚ ਆ ਕੇ ਸਾਫ਼ ਹੋ ਗਏ ਆ, bjp ਜੁਆਇਨ ਕਰ ਲਈ ਉਹਨਾਂ ਨੇ। ਇਹਨਾਂ ਇਸ ਗੱਲਾਂ ਦਾ ਵੀ ਗੁੱਸਾ ਬਹੁਤ ਜ਼ਿਆਦਾ ਲੋਕਾਂ ਨੂੰ ਹੈਗਾ ਵੀ ਇਹ ਜਿਹੜੇ ਪੱਚੀ ਕੁ ਜਿਹੜੇ ਬੰਦੇ ਆ ਵੱਡੇ, ਜਿਨ੍ਹਾਂ ਦੇ ਬਹੁਤ ਵੱਡੇ ਕਰੋੜਾਂ ਦੇ ਘਪਲੇ ਸੀਗੇ, ਉਹ ਸਾਰੇ ਇਹਨਾਂ ਨਾਲ ਜੁਆਇਨ ਕਰਨ ਤੋਂ ਬਾਅਦ ਉਹ ਬਿਲਕੁਲ ਇੱਕਦਮ ਦੁੱਧ ਧੋਤੇ ਬਣ ਗਏ। ਇਹ ਵੀ ਇਹ ਸਾਰੀ ਗੱਲ ਲੋਕਾਂ ਦੇ ਨੋਟਿਸ 'ਚ ਹੈ, ਤੇ ਇਸ ਕਰਕੇ ਹਾਂਜੀ ਹੂੰ
ਹਾਂ ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤੀ ਵੱਲ ਵਧ ਰਿਹਾ। ਅਸੀਂ ਜਿਹੜੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਲੋਕਾਂ ਦੇ ਗੁੱਸਾ ਹੈ, ਲੋਕਾਂ ਦੀ ਮੂਵਮੈਂਟ ਹੈ, ਉਹ ਤਾਂ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕੱਲ੍ਹ ਜਗਰਾਉਂ ਦੇ ਵਿੱਚ ਜਿਹੜੀ ਹੈ ਕਿਸਾਨਾਂ ਜਥੇਬੰਦੀਆਂ ਨੇ ਆਪਣੀ ਮਹਾਪੰਚਾਇਤ ਕਰਕੇ ਫੈਸਲਾ ਕੀਤਾ ਹੈ ਕਿ ਅਸੀਂ ਇੱਥੇ ਪ੍ਰਾਈਮ ਮਿਨਿਸਟਰ ਦੇ ਆਉਣ ਤੇ ਉਹਦੇ ਖਿਲਾਫ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਜਿਹੜਾ ਪ੍ਰਗਟਾਉਣਾ, ਔਰ ਉਸ ਜਿਹੜੀ ਕੱਲ੍ਹ ਦੀ ਮਹਾਪੰਚਾਇਤ ਸੀ ਉਹਦੇ ਵਿੱਚ ਬਕਾਇਦਾ ਉੱਥੇ ਸੰਕਲਪ ਲਿਆ ਗਿਆ, ਅਹਿਦ ਕੀਤਾ ਗਿਆ ਸਾਰੇ ਜਿੰਨੇ ਵੀ ਉੱਥੇ ਸ਼ਾਮਲ ਲੋਕ ਸੀਗੇ ਕਿ ਸਾਰੇ ਕਾਲੀਆਂ ਝੰਡੀਆਂ ਲੈ ਕੇ ਪਟਿਆਲੇ ਪਹੁੰਚਣਗੇ। ਤੇ ਇਸ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇਹ ਆਪਣਾ ਆਖਰੀ ਸਵਾਲ ਹੈ, ਇੱਥੇ ਹੀ ਆਪਣਾ ਸਮਾਂ ਸਮਾਪਤ ਹੋ ਰਿਹਾ ਜੀ।
ਹਾਂ ਮੈਂ ਇਸ ਇਹਦੇ ਬਾਰੇ ਗੱਲ ਕਰਦੇ ਆ ਵੀ ਜਿਹੜਾ ਕਿਸਾਨ ਜਥੇਬੰਦੀ ਦਾ ਕਾਫੀ ਵੱਡਾ ਪੰਜਾਬ ਦੇ ਵਿੱਚ ਕੋਈ ਸ਼ੱਕ ਨਹੀਂ ਆ, ਜਿਹੜਾ ਜਦੋਂ ਦਾ ਜਦੋਂ ਦਾ ਦੋ ਹਜ਼ਾਰ ਵੀਹ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਸ਼ੁਰੂ ਕੀਤਾ ਜਾਂ ਇਹਨਾਂ ਦਾ ਦਿੱਲੀ ਦਾ ਦਿੱਲੀ ਦੇ ਬਾਰਡਰਾਂ ਦਾ ਮੋਰਚਾ ਸੀ ਸਾਰਾ, ਉਹਦੇ ਪਿੱਛੋਂ ਕਿਸਾਨਾਂ ਦੀ ਮੂਵਮੈਂਟ ਵਧੀ ਆ ਜ਼ਿਆਦੇ, ਤੇ ਉਹਨਾਂ ਨੇ ਸਾਰੀ ਗੱਲ ਤੇ ਅਸਰ ਅਸਰ ਅੰਦਾਜ਼ ਵੀ ਹੋ ਸਕਦੇ ਆ।
ਸੰਯੁਕਤ ਕਿਸਾਨ ਮੋਰਚਾ ਜਿਹੜਾ ਜੀ,
ਇੱਥੇ ਤਾਂ ਜਿਹੜਾ ਜਗਰਾਵਾਂ ਵਾਲਾ ਸੀ ਉਹਦਾ ਟ੍ਰੇਡ ਯੂਨੀਅਨ ਵੀ ਲੀਡਰ ਇਕੱਠੇ ਹੋਏ ਸਾਰੇ, ਉਹਦੇ 'ਚ ਤਾਂ ਮਜ਼ਦੂਰ ਲੀਡਰ ਵੀ ਆਏ ਸਾਰੇ, ਉਹ ਸਾਰੇ ਲੀਡਰਾਂ ਨੇ ਇਕੱਠ ਬਹੁਤ ਜ਼ਿਆਦਾ ਹੋਇਆ, ਬੜਾ ਰਿਸਪੌਂਸਿਵ ਇਕੱਠ ਸੀ ਸਾਰਾ।
ਜੀ ਜੀ
ਉਹਦੇ ਵਿੱਚ ਇਹ ਹੋਇਆ ਵੀ ਅਸੀਂ ਕੋਈ ਡਿਸਟਰਬ ਨਹੀਂ ਕਰਨੀ ਇਲੈਕਸ਼ਨ, ਅਸੀਂ ਉਸ ਕਿਸਮ ਦਾ ਇਲੈਕਸ਼ਨ ਪ੍ਰੋਸੈਸ ਅਸੀਂ ਸ਼ਾਂਤਮਈ ਤਰੀਕੇ ਨਾਲ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਪਟਿਆਲੇ ਜਾਵਾਂਗੇ। ਹੁਣ ਕੱਲ੍ਹ ਪਟਿਆਲੇ ਆਉਣਾ, ਇੱਥੇ ਆਉਣਗੇ, ਉਦੋਂ ਪਿੱਛੋਂ ਗੁਰਦਾਸਪੁਰ ਬੋਲੇਗਾ ਤੇ ਸ਼ਾਇਦ amritsar ਤੇ ਬੋਲਣਾ ਹੈ,
ਚੌਵੀ ਚੌਵੀ ਤਰੀਕ ਨੂੰ ਜਲੰਧਰ ਤੇ ਗੁਰਦਾਸਪੁਰ ਦਾ ਜੀ।
ਗੁਰਦਾਸ ਜਲੰਧਰ ਤੇ ਗੁਰਦਾਸਪੁਰ ਇੱਥੇ ਬੋਲਣਾ, ਇੱਥੇ ਵੀ ਸਾਰੇ ਥਾਵਾਂ ਉੱਤੇ ਕਿਸਾਨ ਜਾਣਗੇ। ਮੈਨੂੰ ਲੱਗਦਾ ਵੀ ਪਟਿਆਲੇ ਕੱਲ੍ਹ ਹੀ ਕਿਸਾਨ ਬਹੁਤੇ ਪਹੁੰਚਣਗੇ, ਕਿਉਂਕਿ ਪਟਿਆਲੇ ਕਈ ਜਥੇਬੰਦੀਆਂ ਦਾ ਹੈੱਡਕੁਆਟਰ ਹੈ ਜਾਂ ਉਹ ਉੱਥੇ ਜ਼ਿਆਦਾ ਕੰਸੰਟ੍ਰੇਸ਼ਨ ਹੈ, ਤੇ ਇਸ ਕਰਕੇ ਪਟਿਆਲੇ ਕੱਲ੍ਹ ਪਹੁੰਚ ਰਹੇ ਆ। ਤੇ ਇਹ ਦੇਖੋ ਕੀ ਹੁੰਦਾ ਇਹਦੇ 'ਚ ਇਹ ਵੀ ਤੁਸੀਂ
ਇਹ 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 ਵੀ ਇਹ ਵੀ ਸਿੱਧੂ ਸਾਹਿਬ, ਇਹ ਇਸ ਤਰ੍ਹਾਂ ਦੀਆਂ ਰਿਪੋਰਟਾਂ ਵੀ ਆ ਰਹੀਆਂ ਕਿ ਜਿਹੜੇ ਇਹ ਆਪਣਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਉਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਹੁਣ ਅੱਜ ਸ਼ਾਮ ਹੀ ਇਕੱਠੇ ਹੋਣਾ ਸ਼ੁਰੂ ਕਰ ਦਿੱਤਾ।
ਦੇਖੋ, ਹਰਿਆਣੇ ਦੇ ਕਿਸਾਨ ਵੀ ਇਹਨਾਂ ਦੇ ਵਿਰੁੱਧ ਬਹੁਤ ਚੱਲ ਰਹੇ ਆ ਸਾਰੇ, ਰਾਜਸਥਾਨ 'ਚ ਵੀ ਚੱਲ ਰਹੇ ਆ, ਪਰ ਹਰਿਆਣਾ ਤੇ ਪੰਜਾਬ ਤਾਂ ਦੋ ਬਹੁਤ ਚੰਗੇ ਜ਼ੋਰ ਸ਼ੋਰ ਨਾਲ ਚੱਲ ਰਹੇ ਆ। ਖਾਸ ਕਰਕੇ ਜਿਹੜੇ ਹਰਿਆਣੇ ਦੇ ਪੰਜਾਬ ਦੇ ਨਾਲ ਨਾਲ ਲੱਗਦਾ ਏਰੀਆ ਸਰਸਾ ਸਰਸਾ ਇਹ ਅੰਬਾਲਾ, ਤੇ ਇਸ ਏਰੀਏ ਦੇ ਲੋਕ ਤਾਂ ਕਿਸਾਨ ਆ, ਉਹ ਸਾਰੇ ਇਸੇ ਇਸ ਕਿਸਮ ਦੇ ਹੈ। ਜਿਹੜੀ ਬਹੁਤੀ ਸਿੱਖ ਪਾਪੂਲੇਸ਼ਨ ਹੈ ਉਹ ਤਾਂ ਸਾਰੇ ਡੈਮੋਨਸਟ੍ਰੇਸ਼ਨ ਦੇ ਵਿੱਚ ਸ਼ਾਮਲ ਹੀ ਹੈ। ਪਹਿਲਾਂ ਵੀ ਉਹ ਸ਼ਾਮਲ ਸੀ, ਉਹਨਾਂ ਦੇ ਮੋਰਚੇ ਫਰਵਰੀ ਦਾ ਜਦੋਂ ਕਿਸਾਨ ਮੋਰਚਾ ਲੱਗਿਆ ਅੱਠ ਫਰਵਰੀ ਨੂੰ, ਉਦੋਂ ਵੀ ਉਹ ਸ਼ਾਮਲ ਸੀ ਸਾਰੇ।
ਇਸ ਕਰਕੇ ਉਹਨਾਂ ਦੀ ਸ਼ਮੂਲੀਅਤ ਤਾਂ ਹੁਣ ਵੀ ਹੈ ਜਿਹਦਾ ਤੇ bjp, ਜਿਹਦਾ bjp ਨੂੰ ਬਹੁਤ ਜ਼ਿਆਦਾ ਨੁਕਸਾਨ ਹਰਿਆਣੇ 'ਚ ਹੋ ਗਿਆ। ਹੁਣ ਨਹੀਂ ਉਮੀਦ ਵੀ ਦਸ ਦੀਆਂ ਦਸ ਸੀਟਾਂ ਇਹਨਾਂ ਕੋਲੇ ਸੀ ਤੇ ਇਹ ਅੱਧੀਆਂ ਵੀ ਲੈ ਜਾਣਗੇ, ਇਸ ਕਿਸਮ ਦਾ ਮਾਹੌਲ ਬਣਿਆ ਹੋਇਆ। ਪੰਜਾਬ ਦੇ ਵਿੱਚ ਤਾਂ ਬਿਲਕੁਲ ਕਲੀਅਰ ਹੈ ਵੀ ਕਿਸਾਨ ਮੋਰਚੇ ਕਰਕੇ, ਕਿਸਾਨਾਂ ਦੀ ਸਾਰੀ ਮੋਬਿਲਾਈਜੇਸ਼ਨ ਕਰਕੇ, ਤੇ ਇਹ ਹੈ ਵੀ bjp ਕਿਤੇ ਵੀ ਹਜੇ ਤੱਕ ਟੱਕਰ ਦੇਣ ਦੀ ਹਾਲਤ 'ਚ ਹੈ ਨਹੀਂ ਕਿਸੇ ਕੰਸਟੀਚੁਐਂਸੀ ਦੇ ਵਿੱਚ। ਉਹ ਬਾਈ ਚਾਂਸ ਕਿਸੇ ਇੱਧਰ ਉੱਧਰ ਦੇ ਕੋਈ ਫਾਇਦਾ ਹੋਰ ਫੈਕਟਰ ਕੰਮ ਕਰਦੇ ਨੇ ਤਾਂ ਜਿੱਤ ਜੇ ਕੋਈ, ਪਰ ਉਮੀਦ ਨਹੀਂ ਫਿਲਹਾਲ।
ਜੀ
ਇਸ ਕਰਕੇ ਹੁਣ ਬਹੁਤ ਵੱਡਾ ਕਿਸਾਨਾਂ ਦਾ ਜਿਹੜਾ ਫੈਕਟਰ ਹੈ, ਤੇ ਕੱਲ੍ਹ ਜਿਹੜੇ ਲੋਕ ਇਕੱਠੇ ਹੋਏ ਆ, ਬਹੁਤ ਸ਼ਾਮ ਤੱਕ ਲੋਕ ਆਉਂਦੇ ਰਹੇ, ਬੜੀ ਵੱਡੀ ਗਿਣਤੀ 'ਚ ਆਏ ਇੱਥੇ ਜਗਰਾਵਾਂ ਦੇ ਵਿੱਚ ਮਹਾਪੰਚਾਇਤ 'ਚ। ਤੇ ਦੋਨੋਂ ਫੈਸਲੇ, ਦੂਜਾ ਫੈਸਲਾ ਉਹਨਾਂ ਦਾ ਇਹ ਹੈ ਵੀ ਅਸੀਂ ਸਵਾਲ ਪੁੱਛਾਂਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਵੀ, ਉਹ ਪੁੱਛਦੇ ਵੀ ਆ, ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਵੀ ਪੁੱਛਦੇ ਆ। ਤੇ ਇਸ ਕਰਕੇ ਇਹਦਾ ਇਹਦਾ ਇਲੈਕਸ਼ਨ ਉੱਤੇ ਬਹੁਤ ਅਸਰ ਪਿਆ। ਇਹ ਜਿਹੜੀਆਂ ਇਹ ਜਿਹੜੇ ਕਿਸਾਨ ਯੂਨੀਅਨ ਸੀ, ਇਦੋਂ ਪਹਿਲਾਂ ਪਹਿਲੀਆਂ ਵਾਰੀ ਪਹਿਲੀ ਵਾਰ ਇਹ ਓਪਨਲੀ ਇੱਕ ਤਰ੍ਹਾਂ ਦੀ ਉਹਨਾਂ ਦੀ ਇਲੈਕਸ਼ਨ ਜਾਂ politics ਦੇ ਪ੍ਰੋਸੈਸ ਦੇ ਵਿੱਚ ਪਾਰਟੀਸਪੇਸ਼ਨ ਹੈ। ਪਹਿਲਾਂ ਪਾਰਟੀਸਪੇਟ ਨਹੀਂ ਸੀ ਕਰਦੇ, ਇਕੱਲਾ ਬਸ ਟ੍ਰੇਡ ਜਦੋਂ ਕਿਤੇ ਕਿਸਾਨਾਂ ਦੀ ਮੰਗ ਆਈ ਉਹਦੇ ਤੇ ਉਹ ਡੈਮੋਨਸਟ੍ਰੇਸ਼ਨ ਕਰਦੇ ਰਹਿੰਦੇ।
ਜੀ
ਹੁਣ ਇੱਕ ਤਰ੍ਹਾਂ ਦਾ ਇਲੈਕਸ਼ਨ ਪ੍ਰੋਸੈਸ ਵਿੱਚ ਖੜੇ ਹੋਣਾ, ਕਿਹੜਾ ਕਿਹਨੂੰ ਵੋਟਾਂ ਪਾਉਣੀਆਂ ਕਿਹਨੂੰ ਨਹੀਂ ਪਾਉਣੀਆਂ, ਇਹੋ ਜਿਹੇ ਰੈਜੋਲੂਸ਼ਨ ਪਾਉਣੇ
ਇਹ ਇਹ ਤਾਂ ਉਹਨਾਂ ਨੇ ਕੱਲ੍ਹ ਉੱਥੇ ਸੱਦਾ ਦਿੱਤਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਕੋਈ ਵੀ ਕਿਸਾਨ ਵੋਟ ਨਾ ਪਾਵੇ ਤੇ ਇਹ ਇਹ ਪੰਜਾਬ ਵਿੱਚੋਂ ਇੱਕ ਸੀਟ ਇਹਨਾਂ ਨੂੰ ਜਿੱਤਣ ਨਹੀਂ ਦੇਣੀ।
ਆ ਜਿੱਤਣ ਦੇਣੀ, ਇਹ ਇਹ ਵੱਡਾ ਸਾਦਾ। ਇਸ ਕਰਕੇ ਬਹੁਤ ਜ਼ਿਆਦਾ ਸਾਰਾ ਪ੍ਰੋਸੈਸ ਜਿਹੜਾ ਇਸ ਕਿਸਮ ਦਾ ਆ ਰਿਹਾ, ਤੇ ਇਸੇ ਕਰਕੇ ਲੱਗਦਾ ਨਹੀਂ। ਪਰ ਹੁਣ ਜਿਹੜਾ ਚੌਵੀ ਤਰੀਕ ਤੱਕ ਲੋਕ ਵੇਟ ਕਰ ਰਹੇ ਆ, ਲੋਕ ਇਹ ਵੀ ਵੇਟ ਕਰ ਰਹੇ ਆ ਵੀ ਸ਼ਾਇਦ ਚੀਫ ਜਸਟਿਸ ਹੈ ਜਿਹੜਾ ਚੰਦਰਚੂੜ, ਉਹਦੇ ਕਰਕੇ ਕੋਈ ਚੀਫ ਜਸਟਿਸ ਆਫ ਇੰਡੀਆ ਕਰਕੇ ਕੁਛ ਨਾ ਕੁਛ ਕੋਈ ਚੰਗਾ ਫੈਸਲਾ ਆ ਜੇ। ਤੇ ਮੈਨੂੰ ਇਹ ਲੱਗਦਾ ਵੀ ਬਹੁਤ ਸਾਰੇ ਫੋਰਸਸ ਹੁਣ ਸਮਝ ਰਹੀਆਂ ਵੀ ਇਹ ਦੇਸ਼ ਨੂੰ ਇੱਕ ਤਰ੍ਹਾਂ ਦਾ ਸਿਵਲ ਡਿਸਆਰਡਰ 'ਚ ਕਿਉਂ ਲੈ ਕੇ ਜਾਣਾ, ਉਦੋਂ ਪਹਿਲਾਂ ਹੀ ਫੈਸਲੇ ਕਰਾ ਦਿੱਤੇ ਜਾਣ। ਇਹ ਪ੍ਰੈਸ਼ਰ ਵੀ ਅੰਦਰੋਂ ਅੰਦਰ ਹੀ ਕੰਮ ਕਰ ਰਹੇ ਆ। ਹਾਂਜੀ,
ਇਹ ਸਿੱਧੂ ਸਾਹਿਬ, ਆਪਣਾ ਸਮਾਂ ਸਮਾਪਤ ਹੈ, ਜੇ ਸੰਖੇਪ ਚ ਕੋਈ ਟਿੱਪਣੀ ਹੋਵੇ ਤੁਹਾਡੀ ਤਾਂ ਉਹ।
ਬਸ ਹੁਣ ਚੌਵੀ ਤਰੀਕ ਦੀ ਵੇਟ ਆ ਜਿਹੜੀ, ਹੋਰ ਤਾਂ ਖਾਸ ਗੱਲ ਹੀ ਆ। ਚੌਵੀ ਤਰੀਕ ਦੀ ਵੇਟ ਨੂੰ ਪਤਾ ਲੱਗਦਾ, ਨਹੀਂ ਤਾਂ ਫਿਰ ਇਹ ਜਿਹੜੇ ਜਿਹੜਾ ਹੁਣ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਤਾਂ ਆਲਮੋਸਟ ਫਾਸਟ ਕਲੀਅਰ ਹੈ, ਪਹਿਲੀ ਤਰੀਕ ਨੂੰ ਇਲੈਕਸ਼ਨ ਜਿਹੜੀ ਹੋ ਰਹੀ ਹੈ, ਤੇ ਉਹ ਕਿੱਧਰ ਨੂੰ ਜਾਏਗਾ, ਉਹ ਭਾਜਪਾ ਜਾਂ ਮੋਦੀ ਦੇ ਪੱਖ ਵਿੱਚ ਕਾਫੀ ਕੁਝ ਸਪਸ਼ਟ ਹੋ ਜਾਏਗਾ।
ਜੀ ਚੌਵੀ ਚੌਵੀ ਤਰੀਕ ਨੂੰ ਕਾਫੀ ਕੁਝ ਸਪਸ਼ਟ ਹੋ ਜਾਏਗਾ ਤੁਹਾਡਾ ਕਹਿਣਾ।
ਹਾਂਜੀ ਹਾਂਜੀ,
ਜੀ ਜੀ ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਵੀ ਇਸ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਜਿਹੜੀ ਹੈ ਦਰਜ ਕਰ ਸਕਦੇ ਹੋ। ਤੁਹਾਡਾ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ।